ਬਸ ਇੱਥੇ ਬਣਾ ਲੈ ਤੂੰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ, ਕੱਟ ਪੀਸਾਂ ਦੀ ਰਹੂਗੀ। ਸਾਡੇ ਕੋਲ ਏਕੇ ਟੈਕਸ ਦੇ ਏਕੇ ਟੈਕਸ ਦੇ ਜਿਹੜੇ ਕੱਟ ਪੀਸ ਉਹ ਸਾਡੇ ਕੋਲੇ ਆ ਚੁੱਕੇ ਆ ਜੀ। ਦੇਖ ਸਕਦੇ ਹੋ, ਸਾਡੇ ਕੋਲੇ ਕਾਫੀ ਸਾਰੇ ਕੱਟ ਪੀਸ ਅਵੇਲੇਬਲ ਹੈ। ਜਿਹੜੀ ਵੀ ਮੇਰੀ ਭੈਣ ਨੇ ਸਾਡੇ ਕੋਲੋਂ ਬਾਏ ਕਰਨੇ ਆ ਕੱਟ ਪੀਸ, ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ ਤੇ ਤੁਸੀਂ ਆਨਲਾਈਨ ਵੀ ਇਹ ਵਾਲੇ ਕੱਟ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਾਡੇ ਕੋਲੇ ਸ਼ਿਮਰ ਕਾਟਨ ਦੇ ਵੀ ਕੱਟ ਪੀਸ ਹੈ, ਜਿਹੜੇ ਅਸੀਂ ਇੱਕ ਇੱਕ ਪੀਸ ਤੁਹਾਨੂੰ ਖੋਲ ਕੇ ਦਿਖਾਵਾਂਗੇ। ਇਹ ਵਾਲੇ ਤੁਹਾਨੂੰ ਪੀਸ ਅਸੀਂ ਐਦਾਂ ਦਿਖਾ ਰਹੇ ਹਾਂ ਗੱਠ ਦੇ ਵਿੱਚ, ਠੀਕ ਹੈ ਜੀ। ਜਿਹਨੇ ਮੇਰੀ ਭੈਣ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਉਸ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਇਹ ਵਾਲੇ ਜਿਹੜੇ ਕੱਟ ਪੀਸ ਹੈ ਉਹ ਮੇਰੇ ਕੋਲੋਂ ਲੈ ਸਕਦੇ ਆ ਜੀ। ਅਸੀਂ ਇਹਨਾਂ ਦੀ ਇਹਨਾਂ ਕੱਟ ਪੀਸਾਂ ਦੀ ਜਿਹੜੀ ਪ੍ਰਾਈਸ ਦਵਾਂਗੇ, ਕੈਮਰਿਕ ਕਾਟਨ ਦੇ ਕੱਟ ਪੀਸਾਂ ਦੀ ਏਕੇ ਟੈਕਸ ਦੇ ਰਹਿਣਗੇ, ਇਹਨਾਂ ਦੀ ਜਿਹੜੀ ਅਸੀਂ ਪ੍ਰਾਈਸ ਦਵਾਂਗੇ ਅੱਸੀ ਰੁਪਏ ਪਰ ਮੀਟਰ ਦਵਾਂਗੇ ਜੀ। ਅੱਸੀ ਰੁਪਏ ਪਰ ਮੀਟਰ ਅਸੀਂ ਇਹਦੀ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਕੱਟ ਪੀਸਾਂ ਦੀ। ਇਸ ਤੋਂ ਅੱਗੇ ਤੁਹਾਨੂੰ ਅਸੀਂ ਜਿਹੜੇ ਕੱਟ ਪੀਸ ਅੱਜ ਦਿਖਾਉਣ ਲੱਗੇ ਹਾਂ, ਉਹ ਸ਼ਿਮਰ ਕਾਟਨ ਦੇ ਦਿਖਾਉਣ ਲੱਗੇ ਹਾਂ, ਠੀਕ ਹੈ ਜੀ। RASIYA ਬ੍ਰਾਂਡ ਦੀ ਰਹੂਗੀ, ਸ਼ਿਮਰ ਕਾਟਨ ਲਾਉਣ ਰਹੂਗੀ RASIYA ਬ੍ਰਾਂਡ ਦੀ ਸ਼ਿਮਰ। ਦੇਖੋ, ਇਹਦੇ ਵਿੱਚ ਤੁਸੀਂ ਪਹਿਲਾ ਕੱਟ ਪੀਸ ਦੇਖੋ, ਅਸੀਂ ਇਹਦੇ ਨਾਲ ਜਿਹੜੀ ਮੈਚਿੰਗ ਬਾਟਮ ਵੀ ਲਗਾਈ ਹੈ। ਦੇਖੋ, RASIYA ਬ੍ਰਾਂਡ ਦੀ ਰਹੂਗੀ, ਸ਼ਿਮਰ ਕਾਟਨ ਲਾਉਣ ਰਹੂਗੀ ਜੀ। ਦੇਖੋ ਜੀ, cotton lawn RASIYA brand, print ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ, ਕਾਟਨ ਸ਼ਿਮਰ ਰਹੂਗੀ ਜੀ। ਦੇਖੋ ਪ੍ਰਿੰਟ ਦੇਖੋ ਤੁਸੀਂ, ਨਜ਼ਦੀਕ ਤੋਂ ਤੁਹਾਨੂੰ ਦਿਖਾਉਣ ਲੱਗੇ ਆ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਤੇ ਸਟਾਫ ਵੀ ਬਹੁਤ ਜ਼ਿਆਦਾ ਵਧੀਆ। RASIYA ਬ੍ਰਾਂਡ ਦਾ ਜਿਹੜਾ ਕਾਟਨ ਲਾਉਣ ਸਟਾਫ ਹੁੰਦਾ, ਬਹੁਤ ਜ਼ਿਆਦਾ ਵਧੀਆ ਹੁੰਦਾ। ਨਾਲ ਅਸੀਂ ਮੈਚਿੰਗ ਬਾਟਮ ਦਵਾਂਗੇ ਤੁਹਾਨੂੰ। ਦੇਖੋ ਜੀ, ਇਹ ਵਾਲੀ ਜਿਹੜੀ ਅਸੀਂ ਤੁਹਾਨੂੰ ਮੈਚਿੰਗ ਬਾਟਮ ਦਵਾਂਗੇ, ਪ੍ਰਾਈਸ ਦਵਾਂਗੇ ਤੁਹਾਨੂੰ ਸਾਢੇ ਸੱਤ ਸੌ ਰੁਪਏ। ਮਾਰਕੀਟ ਦੇ ਵਿੱਚ ਤੁਸੀਂ ਇੱਕ ਹਜ਼ਾਰ ਪੰਜਾਹ, ਗਿਆਰਾਂ ਸੌ ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਜਿਹੜਾ ਸੂਟ ਬਾਏ ਕਰਦੇ ਹੋ, ਤੁਹਾਨੂੰ ਅਸੀਂ ਇਹਦੀ ਪ੍ਰਾਈਸ ਸਾਢੇ ਸੱਤ ਸੌ ਦੇ ਰਹੇ ਹਾਂ ਮੈਚਿੰਗ ਬਾਟਮ ਦੇ ਨਾਲ, ਠੀਕ ਹੈ ਜੀ। ਦੂਸਰਾ ਪੀਸ ਦੇਖੋ, ਪ੍ਰਿੰਟ ਤੁਹਾਨੂੰ ਸਭ ਤੋਂ ਇੱਕ ਤੋਂ ਇੱਕ ਵਧੀਆ ਮਿਲੂਗਾ। ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੀ RASIYA ਬ੍ਰਾਂਡ ਦਾ ਰਹੂਗਾ। ਇਹਦੇ ਨਾਲ ਅਸੀਂ ਮੈਚਿੰਗ ਬਾਟਮ ਲਗਾਈ ਹੈ। ਦੇਖੋ, ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਬਾਟਮ ਸਮੇਤ ਤੁਸੀਂ ਸਾਡੇ ਕੋਲੋਂ ਇਹ ਵਾਲਾ ਸੂਟ ਸਾਢੇ ਸੱਤ ਸੌ ਦਾ ਬਾਈ ਕਰ ਸਕਦੇ ਹੋ, ਸ਼ਿਮਰ ਕਾਟਨ ਦਾ, ਉਹ ਵੀ RASIYA ਬ੍ਰਾਂਡ ਦਾ ਜੀ। RASIYA ਬ੍ਰਾਂਡ ਦਾ ਰਹੂਗਾ ਸ਼ਿਮਰ ਕਾਟਨ। ਪ੍ਰਿੰਟ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਮਿਲਣਗੇ। ਇਹ ਵਾਲਾ ਪ੍ਰਿੰਟ ਦੇਖੋ, ਚੈੱਕ ਕਰੋ, ਬੜਾ ਪਿਆਰਾ ਇਹ ਵੀ ਪ੍ਰਿੰਟ ਹੈ। ਇਹ ਵਾਲੀ ਇਹਦੇ ਨਾਲ ਅਸੀਂ ਬਾਟਮ ਮੈਚ ਕੀਤੀ ਹੈ, ਠੀਕ ਹੈ ਜੀ। ਬਾਟਮ ਸਮੇਤ ਤੁਸੀਂ ਸਾਡੇ ਕੋਲੋਂ ਇਹ ਵਾਲਾ ਸੂਟ ਸਾਢੇ ਸੱਤ ਸੌ ਦਾ ਬਾਈ ਕਰ ਸਕਦੇ ਹੋ। ਬਹੁਤ ਪਿਆਰੇ ਪ੍ਰਿੰਟ ਰਹਿਣਗੇ ਜੀ ਸਾਰੇ ਸੂਟਾਂ ਦੇ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ ਜੀ, RASIYA ਬ੍ਰਾਂਡ ਦਾ ਕਾਟਨ ਲਾਉਣ ਰਹੂਗਾ, ਸ਼ਿਮਰ ਕਾਟਨ। ਤੁਹਾਨੂੰ ਲਿਖਿਆ ਦਿਖਾ ਸਕਦੇ ਹਾਂ ਅਸੀਂ, ਸ਼ਿਮਰ ਕਾਟਨ।
ਦੇਖੋ ਜੀ, ਕਾਟਨ ਲਾਨ ਸ਼ਿਮਰ ਤੁਸੀਂ ਲਿਖਿਆ ਦੇਖ ਸਕਦੇ ਹੋ ਜੀ। ਬਹੁਤ ਪਿਆਰੇ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਸਾਢੇ ਸੱਤ ਸੌ ਰੁਪਇਆ ਜੀ ਪ੍ਰਾਈਸ ਰਹੂਗੀ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ ਵੀ। ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ। ਇਹਦੇ ਨਾਲ ਅਸੀਂ ਜਿਹੜੀ ਬਾਟਮ ਲਗਾਈ ਹੈ, ਗ੍ਰੇ ਕਲਰ ਦੀ ਲਗਾਈ ਹੈ। ਦੇਖੋ, ਬਹੁਤ ਸੋਹਣਾ ਸੂਟ ਰੈਡੀ ਹੋਣਾ ਬਣ ਕੇ ਇਹ ਵਾਲਾ ਸ਼ਿਮਰ ਦਾ ਜੀ। ਇਸ ਤੋਂ ਅਗਲਾ ਪ੍ਰਿੰਟ ਦੇਖੋ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ ਜੀ। ਇਹਦੇ ਨਾਲ ਵੀ ਅਸੀਂ ਮੈਚਿੰਗ ਬਾਟਮ ਦਵਾਂਗੇ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। RASIYA ਬ੍ਰਾਂਡ ਦਾ ਕਾਟਨ ਲਾਨ ਸ਼ਿਮਰ ਰਹੂਗੀ ਜੀ। ਠੀਕ ਹੈ ਜੀ, RASIYA ਬ੍ਰਾਂਡ ਦੀ ਕਾਟਨ ਲਾਨ ਸ਼ਿਮਰ ਰਹੂਗੀ। ਪ੍ਰਾਈਸ ਦਵਾਂਗੇ ਸਾਢੇ ਸੱਤ ਸੌ ਰੁਪਏ। ਠੀਕ ਹੈ ਜੀ, ਜੇਕਰ ਤੁਸੀਂ ਮਾਰਕੀਟ ਤੋਂ ਇਹ ਵਾਲਾ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਗਿਆਰਾਂ ਸੌ ਦੇ ਵਿੱਚ ਇਹ ਵਾਲਾ ਸੂਟ ਤੁਸੀਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ। ਅਗਲਾ ਪ੍ਰਿੰਟ ਸੇਮ ਰਹੂਗਾ, ਕਲਰ ਅਲੱਗ ਰਹੂਗਾ। ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਇਹਦਾ ਵੀ ਪ੍ਰਿੰਟ ਚੈੱਕ ਕਰੋ, ਕਲਰ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਕਲਰ ਹੈ। ਇਹਦੇ ਨਾਲ ਅਸੀਂ ਮੈਚਿੰਗ ਬਾਟਮ ਬੜੀ ਪਿਆਰੀ ਜਿਹੀ ਲਗਾਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਅਗਲਾ ਪੀਸ ਦੇਖੋ, ਇਹ ਵੀ ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਸ਼ਿਮਰ ਕਾਟਨ ਰਹੂਗੀ, ਇਹ ਵਾਲੀ ਬਾਟਮ ਰਹੂਗੀ ਇਹਦੇ ਨਾਲ। ਨਜ਼ਦੀਕ ਤੋਂ ਤੁਹਾਨੂੰ ਇਹਦਾ ਪ੍ਰਿੰਟ ਚੈੱਕ ਕਰਵਾਉਣੇ ਅਸੀਂ, ਬਹੁਤ ਜ਼ਿਆਦਾ ਪਿਆਰਾ ਸੋਹਣਾ ਪ੍ਰਿੰਟ ਹੈ ਜੀ ਇਹਦਾ। ਸ਼ਿਮਰ ਰਹੂਗੀ ਕਾਟਨ ਲਾਨ RASIYA ਬ੍ਰਾਂਡ ਦੀ। ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ ਸ਼ਾਈਨਿੰਗ ਇਹਦੇ ਵਿੱਚ, ਸ਼ਿਮਰ ਕਾਟਨ ਹੈ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਕਲਰ ਬੜਾ ਪਿਆਰਾ। ਇਹਦੇ ਨਾਲ ਜਿਹੜੀ ਬਾਟਮ ਰਹੂਗੀ, ਇਹ ਵਾਲੀ ਬਾਟਮ ਰਹੂਗੀ। ਬਹੁਤ ਸੋਹਣਾ ਸੂਟ ਰੈਡੀ ਹੋਣਾ ਬਣ ਕੇ ਜੀ। RASIYA ਬ੍ਰਾਂਡ ਤੁਸੀਂ ਦੇਖ ਸਕਦੇ ਹੋ, ਕਾਟਨ ਲਾਨ ਸ਼ਿਮਰ। ਦੇਖੋ, ਇਹ ਵਾਲਾ ਪ੍ਰਿੰਟ ਵੀ ਕਾਫੀ ਟ੍ਰੈਂਡ ਦੇ ਵਿੱਚ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਸ਼ਿਮਰ ਦੇ ਵਿੱਚ ਰਹੂਗਾ ਜੀ, ਸ਼ਿਮਰ ਦੇ ਵਿੱਚ ਰਹੂਗਾ, ਬਹੁਤ ਪਿਆਰਾ ਪ੍ਰਿੰਟ ਹੈ। ਕਾਟਨ ਲਾਨ ਸ਼ਿਮਰ ਦੇਖ ਸਕਦੇ ਹੋ ਤੁਸੀਂ। ਇਹ ਵਾਲੀ ਇਸੇ ਨਾਲ ਬਾਟਮ ਲਗਾਈ ਹੈ, ਬਹੁਤ ਪਿਆਰੀ ਬਾਟਮ ਲਗਾਈ ਹੈ ਨਾਲ ਤੇ ਸੂਟ ਰੈਡੀ ਹੋਣਾ ਬਹੁਤ ਪਿਆਰਾ ਬਣ ਕੇ ਜੀ ਇਹ ਵਾਲਾ ਵੀ।
ਬਹੁਤ ਸੋਹਣੇ ਸੋਹਣੇ ਤੁਹਾਡੇ ਵਾਸਤੇ ਪ੍ਰਿੰਟ ਲੈ ਕੇ ਆਏ ਹਾਂ। ਦੇਖੋ, ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਬਾਟਮ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਅਸੀਂ ਗ੍ਰੇ ਕਲਰ ਦੀ ਲਗਾਈ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਇਹ ਵਾਲਾ ਸੂਟ ਚੈੱਕ ਕਰੋ, ਇਹਦਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ ਵੀ। ਬਾਟਮ ਅਸੀਂ ਪਲੇਨ ਲਗਾਈ ਹੈ, ਕੈਮਰਿਕ ਕਾਟਨ ਦੀ ਰਹੂਗੀ। ਸਾਢੇ ਸੱਤ ਸੌ ਰੁਪਏ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ। ਤੁਹਾਨੂੰ ਬਹੁਤ ਸੋਹਣੇ ਸੋਹਣੇ ਪ੍ਰਿੰਟ ਮਿਲਣਗੇ ਇਹਨਾਂ ਸੂਟਾਂ ਦੇ। ਕੋਈ ਵੀ ਸੂਟ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ। ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਮੈਂਸ਼ਨ ਕੀਤਾ ਗਿਆ, ਤੁਸੀਂ ਉਸ ਨੰਬਰ ਤੇ ਮੇਰੇ ਕੋਲੋਂ ਮੈਸੇਜ ਕਰਕੇ ਮੇਰੇ ਕੋਲ ਇਹ ਵਾਲਾ ਸੂਟ ਜਿਹੜਾ ਬਾਏ ਕਰ ਸਕਦੇ ਹੋ ਜਾਂ ਮੇਰੀ ਸ਼ਾਪ ਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤੁਹਾਨੂੰ ਜਿਹੜਾ ਮੇਰਾ ਐਡਰੈਸ ਹੈ ਡਿਸਕ੍ਰਿਪਸ਼ਨ 'ਚ ਦਿੱਤਾ ਗਿਆ ਨੀਚੇ, ਤੁਸੀਂ ਉੱਥੋਂ ਸਾਡਾ ਐਡਰੈਸ ਚੈੱਕ ਕਰ ਸਕਦੇ ਹੋ ਜੀ। ਅਗਲਾ ਪ੍ਰਿੰਟ ਰਹਿਣ ਵਾਲਾ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ। ਇਹਦੇ ਨਾਲ ਇਹ ਵਾਲੀ ਬਾਟਮ ਰਹੂਗੀ। ਸਾਰੇ ਜਿਹੜੇ ਅਸੀਂ ਤੁਹਾਡੇ ਉੱਤੇ ਪ੍ਰਿੰਟ ਲੈ ਕੇ ਆਏ ਆ, ਬਹੁਤ ਹੀ ਅਲੱਗ ਜਿਹੇ ਬੜੇ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਏ ਆ। ਕੋਈ ਵੀ ਸੂਟ ਇਹਦੇ ਵਿੱਚ ਛੱਡਣ ਵਾਲਾ ਨਹੀਂ ਹੈ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ। ਇਹ ਵਾਲੀ ਰਹਿਣ ਵਾਲੀ ਨਾਲ ਬਾਟਮ, ਠੀਕ ਹੈ ਜੀ। ਸਾਢੇ ਸੱਤ ਸੌ ਰੁਪਏ ਸੂਟ ਦੀ ਪ੍ਰਾਈਸ ਰਹੂਗੀ ਕਾਟਨ ਲਾਅਨ ਸ਼ਿਮਰ ਦੀ ਜੀ। ਜਿਹੜੀ ਵੀ ਮੇਰੀ ਭੈਣ ਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਕੋਲੋਂ ਬਾਈ ਕਰ ਸਕਦੇ ਹੋ। ਇਸ ਤੋਂ ਅੱਗੇ ਸਾਡੇ ਕੋਲੇ ਬਾਟਮ ਆਈ ਸੀ। ਪਹਿਲਾਂ ਸਾਡੇ ਕੋਲੇ ਵਾਈਟ ਵਿੱਚ ਬਾਟਮ ਆਈਆਂ ਸੀ ਇਦਾਂ ਦੀਆਂ, ਹੁਣ ਸਾਡੇ ਕੋਲੇ ਬਲੈਕ ਵਿੱਚ ਲੈ ਕੇ ਆਏ ਆ। ਕਾਫੀ ਮੇਰੀ ਭੈਣਾਂ ਦੀ ਡਿਮਾਂਡ ਸੀ ਵੀ ਬਲੈਕ ਬਾਟਮ ਦੀ ਡਿਮਾਂਡ ਸੀ ਸਾਡੇ ਕੋਲੋਂ, ਤਾਂ ਅਸੀਂ ਉਹਨਾਂ ਵਾਸਤੇ ਬਲੈਕ ਬਾਟਮ ਲੈ ਕੇ ਆਏ ਆ ਔਰਗੈਂਜਾ ਪੈਚ ਵਰਕ ਦੀ। ਠੀਕ ਹੈ ਜੀ। ਜਿਹੜੀ ਵੀ ਮੇਰੀ ਭੈਣ ਨੂੰ ਇਸ ਬਾਟਮ ਦੀ ਲੋੜ ਹੋਵੇ ਤੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲੀ ਬਲੈਕ ਬਾਟਮ ਆਈ ਆ ਔਰਗੈਂਜਾ ਪੈਚ ਵਰਕ ਦੀ ਜੀ।
ਰੇਟ ਦਾ।
ਠੀਕ ਹੈ ਜੀ। ਇਹਦਾ ਰੇਟ ਜਿਹੜਾ ਪ੍ਰਾਈਸ ਰਹੂਗਾ ਸੱਤ ਸੌ ਰੁਪਏ ਰਹੂਗਾ ਇਹਦਾ ਪ੍ਰਾਈਸ ਬਾਟਮ ਦਾ, ਦੋ ਮੀਟਰ ਪਰ ਦਾ, ਦੋ ਮੀਟਰ ਪਰ ਇਹਦਾ ਸੱਤ ਸੌ ਰੁਪਏ ਪ੍ਰਾਈਸ ਰਹੂਗਾ ਜੀ। ਠੀਕ ਹੈ ਜੀ। ਇਹ ਸੀ ਜਿਹੜੇ ਅੱਜ ਦੇ ਸਾਡੇ ਸ਼ਿਮਰ ਦੇ ਕੱਟ ਪੀਸ। ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਤੇ ਜਿਹੜੇ ਸਾਡੇ ਕੈਮਰਿਕ ਕਾਟਨ ਦੇ ਕੱਟ ਪੀਸ ਰਹਿਣਗੇ, ਅਸੀਂ ਕੱਲ੍ਹ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ। ਬਾਕੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਮੇਰੇ ਕੋਲੋਂ ਇਹ ਵਾਲੇ ਪੀਸ ਬਾਏ ਕਰ ਸਕਦੇ ਹੋ। ਤੁਹਾਨੂੰ ਅਸੀਂ ਦਿਖਾ ਸਕਦੇ ਹਾਂ ਕੈਮਰਿਕ ਕਾਟਨ ਦੇ ਜਿਹੜੇ ਕੱਟ ਪੀਸ ਰਹਿਣਗੇ ਜੀ। ਬਹੁਤ ਸਾਰੇ ਕੱਟ ਪੀਸ ਸਾਡੇ ਕੋਲ ਅਵੇਲੇਬਲ ਹੈ। ਜਿਹੜੀ ਵੀ ਮੇਰੀ ਭੈਣ ਨੂੰ ਲੋੜ ਹੋਵੇ ਤੇ ਸਾਡੇ ਕੋਲ ਤੁਸੀਂ ਇਹ ਬਾਏ ਕਰ ਸਕਦੇ ਹੋ। ਸਾਡੇ ਕੋਲੇ ਕਾਫੀ ਸਾਰਾ ਮਾਲ ਆ ਆ ਚੁੱਕਾ ਜੀ ਕੱਟ ਪੀਸਾਂ ਦਾ। ਠੀਕ ਹੈ ਜੀ। ਏਕੇ ਟੈਕਸ ਦੇ ਕੱਟ ਪੀਸ ਰਹਿਣਗੇ। ਠੀਕ ਹੈ ਜੀ।
ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਨੀਚੇ ਮੇਰੀ ਡਿਸਕ੍ਰਿਪਸ਼ਨ ਵਿੱਚ ਐਡਰੈਸ ਦਿੱਤਾ ਗਿਆ, ਤਾਂ ਤੁਸੀਂ ਉਸ ਐਡਰੈਸ ਤੇ ਉਸ ਐਡਰੈਸ ਤੋਂ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਜੀ। ਧੰਨਵਾਦ ਜੀ।